ਬਹੁਤ ਹੀ ਵੱਡੇ ਪੱਧਰ ਦੇ ਉੱਪਰ ਇਹ ਗੇਮਸ ਕਰਵਾਈਆਂ ਗਈਆਂ। ਜਿਸ ਤਰ੍ਹਾਂ ਦੀ ਉੱਥੇ ਕਹਿ ਲਓ ਕਿ ਵੱਡੇ ਪੱਧਰ ਤੇ ਲੋਕ ਪਹੁੰਚੇ, ਵੱਡੇ ਪੱਧਰ ਤੇ ਗੇਮਸ ਹੋਈਆਂ, ਰੌਣਕਾਂ ਲੱਗੀਆਂ, ਬਹੁਤ ਹੀ ਜ਼ਿਆਦਾ ਵੱਡੇ ਪੱਧਰ ਤੇ ਆਨੰਦ ਮਾਣਿਆ ਲੋਕਾਂ ਨੇ।
ਕਬੱਡੀ ਦੀ ਟੀਮ ਖਾਸ ਕਰਕੇ, ਜੋ ਕਿ ਤੁਹਾਡੀ ਆਪਣੀ ਪੰਜਾਬੀਆਂ ਦੀ ਆਪਣੀ ਸਰਮੌਰ ਖੇਡ ਆ, ਉਹਦੇ ਵਿੱਚੋਂ ਐਤਕੀ ਸਿਡਨੀ ਦੇ ਵਾਸੀਆਂ ਨੇ, ਸਿਡਨੀ ਦੀ ਕਬੱਡੀ ਟੀਮ ਨੇ ਆਪਣੀ ਟਰਾਫੀ ਜਿੱਤੀ।
ਤੇ ਇਸ ਅਰਲੀ VOTING ਦੇ ਵਿੱਚ ਕਹਿੰਦੇ ਬੜਾ ਬਾਕਮਾਲ ਰਿਸਪੌਂਸ ਹੈ ਜਿਹੜਾ ਉਹ ਲੋਕਾਂ ਦਾ ਮਿਲ ਰਿਹਾ ਹੈ ਤੇ ਬਹੁਤ ਵੱਡੇ ਪੱਧਰ ਤੇ VOTING ਜਿਹੜੀ ਹੋ ਰਹੀ ਹੈ। ਤੇ ਨਾਲ ਨਾਲ ਇਹ ਵੀ ਹੈ, ਕਹਿੰਦੇ ਜੇ ਵੋਟ ਨਹੀਂ ਪਾਓਗੇ ਫਿਰ Fine ਲਈ ਵੀ ਤਿਆਰ ਰਹੋ ਜੀ।
ਹਰੇਕ ਨੂੰ ਇਹ 55 ਕੁ ਤੋਂ ਡਾਲਰ ਦੇ ਨੇੜੇ ਤੇੜੇ ਉਹ Fine ਵੀ ਹੁੰਦਾ ਤੇ ਅੱਗੋਂ ਇਹ ਦੱਸਣਾ ਵੀ ਪੈਂਦਾ ਕਿ ਤੁਸੀਂ ਵੋਟ ਕਿਉਂ ਨਹੀਂ ਪਾਈ, ਕੋਈ ਖਾਸ ਹੀ ਰੀਜ਼ਨ ਹੋਵੇ, ਮੈਡੀਕਲ ਸਰਟੀਫਿਕੇਟ ਜਾਂ ਕੋਈ ਦਾਖਲ।
ਜੋ ਆਸਟ੍ਰੇਲੀਆਈ ਹਾਈ ਕਮਿਸ਼ਨਰ ਨੇ ਕਲੀਅਰ ਕੀਤਾ ਕਿ ਇਹੋ ਜਿਹਾ ਕੁਝ ਨਹੀਂ ਹੈ, ਤੁਸੀਂ ਆਓ, ਫਾਈਲ ਪ੍ਰੋਸੈਸ ਚਲਾਓ, ਤੁਹਾਡਾ ਹੋਏਗਾ ਜੋ ਹੋਣਾ ਹੈ। ਪਰ ਹੁਣ ਸਵਾਲ ਇਹ ਹੈ ਕਿ ਅਜਿਹੀਆਂ ਇਮੀਗ੍ਰੇਸ਼ਨ ਦੇ ਰਿਲੇਟਡ ਗਲਤ ਅਫਵਾਹਾਂ ਨੇ ਜਿਹੜੀ ਉਹ ਲਗਾਤਾਰ ਫੈਲ ਰਹੀਆਂ, ਜਿਸ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਵੀ ਹੁੰਦਾ ਹੈ।
ਜੈਨੂਅਨ ਸਟੂਡੈਂਟ ਵੀਜ਼ਾ ਉਸੇ ਤਰ੍ਹਾਂ ਚੱਲਦਾ ਰਹਿਣਾ ਆ। ਅਫਵਾਹਾਂ ਤੋਂ ਬਿਲਕੁਲ ਬਚੋ। ਹੁਣ ਦੀ ਲੇਟੈਸਟ ਕੋਈ ਇਦਾਂ ਦੀ ਖਬਰ ਨਹੀਂ ਹੈਗੀ, ਕਿਸੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ। ਹੁਣ Punjab ਦੇ ਵੀ ਸਟੂਡੈਂਟ ਆ ਰਹੇ ਆ।
ਜੀ, ਵਿਕਟੋਰੀਆ ਨੇ ਕਹਿੰਦੇ ਬੜੇ ਝੰਡੇ ਗੱਡੇ ਐ। ਆਸਟ੍ਰੇਲੀਆ ਦੀਆਂ ਜਿੰਨੀਆਂ ਸਟੇਟਾਂ ਨੇ, ਉਹਨਾਂ ਸਾਰੀਆਂ ਸਟੇਟਾਂ ਨੂੰ ਪਿੱਛੇ ਛੱਡ ਦਿੱਤਾ ਹੈ। ਵਿਕਟੋਰੀਆ ਨੇ ਸਭ ਤੋਂ ਜ਼ਿਆਦਾ ਮਾਈਗ੍ਰੈਂਟਸ ਨੂੰ ਆਪਣੇ ਅੰਦਰ ਸਮੋਇਆ ਤੇ ਇਸ ਸਮੇਂ ਗਿਣਤੀ ਉੱਥੇ ਸਭ ਤੋਂ ਜ਼ਿਆਦਾ ਹੈ।
ਸਾਡੇ ਪੰਜਾਬੀਆਂ ਨੇ ਇੰਜੈਕਟ ਕਰ ਦਿੱਤਾ ਸਿਡਨੀ ਦੇ ਵਿੱਚ। ਖਰਚਾ ਹੋਟਲਾਂ 'ਚ ਰਹਿਣ ਦਾ, ਪੈਟਰੋਲ ਦਾ, ਚੀਜ਼ਾਂ ਦੀ ਖਰੀਦੋ ਫਰੋਖਤ, ਗਿਫਟਿੰਗ, ਰੋਟੀ ਪਾਣੀ ਦੇ ਵਿੱਚ ਇੱਕ ਇੱਕ ਪਰਿਵਾਰ ਨੇ ਮਿਨੀਮਮ $500 ਖਰਚਿਆ, ਜ਼ਿਆਦਾ ਹੀ 1000 ਹੀ ਖਰਚਿਆ ਹੋਣਾ।
ਸਤਿ ਸ਼੍ਰੀ ਅਕਾਲ ਜੀ, australia diary ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਕੁਝ ਅਹਿਮ ਗਤੀਵਿਧੀਆਂ ਦੀ ਜੋ ਕਿ ਪਿਛਲੇ ਦਿਨੀ ਆਸਟ੍ਰੇਲੀਆ ਦੇ ਵਿੱਚ ਹੋਈਆਂ ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਇਲੈਕਸ਼ਨ ਦਾ ਮਾਹੌਲ ਜਿਹੜਾ ਆਸਟ੍ਰੇਲੀਆ ਦੇ ਵਿੱਚ ਬਣਿਆ ਹੋਇਆ ਹੈ, ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ, ਸਵਾਗਤ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ। ਕਰਨੈਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਰਨੈਲ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਸਟ੍ਰੇਲੀਅਨ ਸਿੱਖ ਗੇਮਸ ਦੀ। ਸਿਡਨੀ ਦੀਆਂ 2025 ਦੀਆਂ ਗੇਮਸ ਨੇ ਜਿਹੜੀਆਂ ਉਹ ਹੋ ਨਿਬੜੀਆਂ ਨੇ। ਬਹੁਤ ਹੀ ਵੱਡੇ ਪੱਧਰ ਦੇ ਉੱਪਰ ਇਹ ਗੇਮਸ ਕਰਵਾਈਆਂ ਗਈਆਂ। ਜਿਸ ਤਰ੍ਹਾਂ ਦੀ ਉੱਥੇ ਕਹਿ ਲਓ ਕਿ ਵੱਡੇ ਪੱਧਰ ਤੇ ਲੋਕ ਪਹੁੰਚੇ, ਵੱਡੇ ਪੱਧਰ ਤੇ ਗੇਮਸ ਹੋਈਆਂ, ਰੌਣਕਾਂ ਲੱਗੀਆਂ, ਬਹੁਤ ਹੀ ਜ਼ਿਆਦਾ ਵੱਡੇ ਪੱਧਰ ਤੇ ਆਨੰਦ ਮਾਣਿਆ ਲੋਕਾਂ ਨੇ। ਸੋ ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਕਿਸ ਤਰ੍ਹਾਂ ਰਹੀਆਂ ਇਹ ਗੇਮਸ, ਜ਼ਰੂਰ ਜਾਣਕਾਰੀ ਦਿਓ।
ਦੇਖੋ, ਇਹ ਸਿੱਖ ਕੌਮ ਦੀ, ਪੰਜਾਬੀਆਂ ਦੀ ਬਹੁਤ ਹੀ ਵੱਡੀ ਇਵੈਂਟ ਹੁੰਦੀ ਆ ਹਰ ਸਾਲ, ਜਿਹੜੇ ਵੀ ਸਟੇਟ ਦੇ ਵਿੱਚ ਹੋਵੇ। ਸਾਡੇ ਪੁਰਖਿਆਂ ਵੱਲੋਂ ਸ਼ੁਰੂ ਕੀਤੀਆਂ 1988 ਤੋਂ, ਹਰ ਸਾਲ ਉਹ ਅਗਾਂਹ ਹੀ ਮੀਲ ਪੱਥਰ ਕਰਦੀਆਂ, ਕਾਮਯਾਬ ਹੁੰਦੀਆਂ ਰਹਿੰਦੀਆਂ। ਸੋ ਇਸ ਵਾਰੀ ਵੀ ਸਿਡਨੀ ਦੇ ਇਸ ਘੱਗੂ ਦੇ ਸ਼ਹਿਰ ਵਿੱਚ, ਜੋ ਕਿ ਆਸਟ੍ਰੇਲੀਆ ਦਾ ਆਈਕਨ ਸਿਟੀ ਹੈ, ਜਿਹਦੇ ਵਿੱਚ ਹਾਰਬਰ ਬ੍ਰਿਜ ਵੀ ਆ, ਜਿਹਦੇ ਵਿੱਚ ਵੀ ਆਪਰਾ ਹਾਊਸ ਵੀ ਆ, ਉਹ ਇਸ ਸਿਡਨੀ ਦੇ ਸ਼ਹਿਰ ਵਿਖੇ ਇੰਨੀ ਵੱਡੀ ਗਿਣਤੀ ਦੇ ਵਿੱਚ ਦਰਸ਼ਕਾਂ ਦਾ ਆਉਣਾ, ਪਲੇਅਰਾਂ ਦਾ ਆਉਣਾ 7000 ਤੋਂ ਉੱਪਰ, ਤੇ ਇਸੇ ਤਰ੍ਹਾਂ ਲੋਕਲ ਗੇਮਾਂ ਵੀ, ਟੀਮਾਂ ਵੀ ਜਿਹੜੀਆਂ ਉਹ 200 ਦੇ ਕਰੀਬ ਕੱਲੀਆਂ ਸੌਕਰ ਦੀਆਂ ਟੀਮਾਂ ਤੇ ਕਬੱਡੀ ਦਾ ਲਾ ਪਾ ਕੇ ਸਾਰਾ ਕੁਝ ਇੱਕ ਮੀਲ ਪੱਥਰ ਹੋ ਗਿਆ ਸਫਲਤਾਪੂਰਵਕ। ਕਮੇਟੀ ਵੱਲੋਂ ਵੀ ਇਹ ਕਿਹਾ ਗਿਆ ਕਿ ਤੁਹਾਡੇ ਸਾਰਿਆਂ ਦੇ ਯੋਗਦਾਨ ਦਾ thank you, media ਵਾਲਿਆਂ ਦਾ, ਲੰਗਰ ਵਾਲਿਆਂ ਦਾ, ਪੰਜਾਬੀ ਯੂਥ ਕਲੱਬ ਜਿਨ੍ਹਾਂ ਨੇ ਕਿ ਪਕੌੜੇ ਤੇ ਚਾਹ ਦਾ ਲੰਗਰ ਤੇ ਹੋਰ ਸੇਵਾਵਾਂ ਵੀ ਕੀਤੀਆਂ। ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਦੂਰ ਦੁਰਾਡੋਂ ਆਏ ਮੀਡੀਆ ਨੇ ਵੀ ਉਹਨਾਂ ਦੇ ਹਾਵ ਭਾਵ ਵੀ ਖੁਸ਼ੀ ਖੁਸ਼ੀ ਉਹਨਾਂ ਨੇ, ਜਿੱਦਾਂ ਗੁਰੂ ਸਾਹਿਬ ਨੇ ਕਿਹਾ ਹੀ ਹੋਇਆ ਹੈ, ਸਾਡਾ ਧਰਮ ਬੁੱਧ ਧਰਮ ਕੋਲੋਂ ਉਦਾਸ ਨਹੀਂ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਵਿੱਚੇ ਹੋਵੇ ਮੁਕਤ। ਸਾਰੇ ਤਰ੍ਹਾਂ ਦਾ ਜੀਵਨ ਆ। ਗੁਰੂ ਨਾਨਕ ਸਾਹਿਬ ਨੇ ਫੋਕੇ ਵਹਿਮ ਭਰਮ ਕੱਢ ਕੇ ਇਸ ਤਰ੍ਹਾਂ ਦੀ ਬਹੁਤ ਖੁੱਲੀ ਡੁੱਲੀ ਮਨੁੱਖਤਾ ਦੇ ਹੱਕਾਂ ਦੀ ਰਾਖੀ ਵਾਲੇ ਇਸ ਕੌਮ ਨੂੰ ਦਿੱਤੀ ਆ। ਇਹ ਉਸ ਦਾ ਪ੍ਰਤੱਖ ਸਬੂਤ ਹੋ ਨਿਬੜਦੀਆਂ, ਜਿੱਦਾਂ ਕਿ ਸਿੱਖ ਫੋਰਮ ਕਰਾਇਆ ਜਾਂਦਾ ਪਹਿਲੇ ਦਿਨ ਵੀ, ਜਿਹਦੀ ਕਿ ਮੰਗ ਉੱਠਦੀ 3 ਦਿਨਾਂ ਲਈ, ਉਹਦੇ ਵਿੱਚ ਤੀਜੀਆਂ ਪੀੜ੍ਹੀਆਂ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ ਪੁਰਾਣੀਆਂ ਪੀੜ੍ਹੀਆਂ ਆਈਆਂ ਜੋ ਕਿ ਸਿੰਗਾਪੁਰ, ਮਲੇਸ਼ੀਆ ਵਾਲਿਆਂ ਨੇ ਸ਼ੁਰੂ ਕਰਾਈਆਂ ਸੀ, ਉਹਨਾਂ ਦੇ ਸਾਰਿਆਂ ਨੂੰ ਦਰਪੇਸ਼ ਆਉਂਦੀਆਂ ਸਮੱਸਿਆਵਾਂ ਨੂੰ ਕਿੱਦਾਂ ਅੱਗੋਂ ਉਹਨਾਂ ਦਾ ਹੱਲ ਕੀਤਾ ਜਾਵੇ, ਉਹ ਵੀ ਸਿੱਖ ਫੋਰਮ ਦੇ ਵਿੱਚ ਡਿਸਕਸ਼ਨਾਂ ਹੁੰਦੀਆਂ, ਉਹਨਾਂ ਦੇ ਹੱਲ ਕੱਢੇ ਜਾਂਦੇ ਆ। ਕਬੱਡੀ ਦੀ ਟੀਮ ਖਾਸ ਕਰਕੇ, ਜੋ ਕਿ ਤੁਹਾਡੀ ਆਪਣੀ ਪੰਜਾਬੀਆਂ ਦੀ ਆਪਣੀ ਸਰਮੌਰ ਖੇਡ ਆ, ਉਹਦੇ ਵਿੱਚੋਂ ਐਤਕੀ ਸਿਡਨੀ ਦੇ ਵਾਸੀਆਂ ਨੇ, ਸਿਡਨੀ ਦੀ ਕਬੱਡੀ ਟੀਮ ਨੇ ਆਪਣੀ ਟਰਾਫੀ ਜਿੱਤੀ, ਵੈਸਟਰਨ ਖਾਲਸਾ ਕਬੱਡੀ ਵਾਲਿਆਂ ਨੇ, ਉਹ ਕਿ ਜੋ ਕਿ ਉਹਨਾਂ ਨੇ ਸੰਧੂ ਹੁਣੀ, ਡਿੰਪੀ ਸੰਧੂ ਹੁਣੀ ਸਪਾਂਸਰ ਕੀਤਾ ਹੋਇਆ ਸੀ। ਇਹ ਬਹੁਤ ਵੱਡੀ ਗੱਲ ਸਿਡਨੀ ਵਾਸੀਆਂ ਦੇ ਲਈ ਰਹੀ ਕਿ ਕਬੱਡੀ ਦੀ ਚੈਂਪੀਅਨਸ਼ਿਪ ਟਰਾਫੀ ਉਹਨਾਂ ਕੋਲ ਰਹੀ। ਦੂਜੇ ਨੰਬਰ ਤੇ ਵੀ ਰਹਿਣ ਵਾਲਿਆਂ ਨੂੰ ਵੀ, ਸਾਰਿਆਂ ਨੂੰ ਹੀ ਵਧਾਈਆਂ। ਇਸ ਸਫਲਤਾ ਦੇ ਵਿੱਚ ਸਾਰਿਆਂ ਦਾ ਜਿਨ੍ਹਾਂ ਨੇ ਯੋਗਦਾਨ ਪਾਇਆ, ਕਮੇਟੀ ਵੱਲੋਂ ਰੰਧਾਵਾ ਦਾ ਤੇ ਸੂਚਨਾ ਤੇ ਪ੍ਰਸਾਰਣ ਵਾਲੇ ਡਾਇਰੈਕਟਰ ਸਰ ਰਣਜੀਤ ਸਿੰਘ ਖਹਿੜੇ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਰੋਂਗ ਡੂਇੰਗ ਮਾੜੀ ਮੋਟੀਆਂ ਹੋ ਜਾਂਦੀਆਂ, ਪਰ ਕੋਆਪਰੇਸ਼ਨ ਸਾਰਿਆਂ ਦੀ ਜ਼ਰੂਰੀ ਹੁੰਦੀ ਆ। ਹਰ ਵਾਰੀ ਐਡੀ ਵੱਡੀ ਸਫਲਤਾ ਦਾ ਪ੍ਰਭ ਦੇਖਿਆ ਜਾਵੇ ਤਾਂ ਮੈਂ ਯੂਨੀਵਰਸਿਟੀ ਦੇ ਵਿੱਚ ਵੀ ਸਰਵੇ ਕੀਤਾ, ਹੋਰ ਵੀ ਬਾਹਰਲੇ ਬੰਦਿਆਂ ਦਾ ਸਰਵੇ ਕੀਤਾ, ਤੁਹਾਨੂੰ ਦਿਖਾਵਾਂਗੇ ਵੀ ਉਹਨਾਂ ਨੇ ਉੱਥੇ ਦੇ ਰਹਿਣ ਵਾਲੇ ਆਲੇ ਦੁਆਲਿਆਂ ਨੇ, ਗੋਰਿਆਂ ਨੇ ਜਾਂ ਹੋਰ ਦੇਸ਼ਾਂ ਵਾਲਿਆਂ ਨੇ ਵੀ ਕਿਹਾ ਵੀ ਐਡੀ ਵੱਡੀ ਇਵੈਂਟ ਤੁਸੀਂ ਕਰਦੇ ਆ ਵੀ ਸਾਡੇ ਕੋਲੋਂ ਨਹੀਂ ਇਹ ਹੋ ਸਕਦੀ। ਤੁਹਾਡੇ ਡਿਸਪਲਿਨ ਦੀ ਦਾਦ ਦਿੱਤੀ ਉਹਨਾਂ ਨੇ ਵੀ ਸਾਰਿਆਂ ਨੇ ਸਫਲਤਾਪੂਰਵਕ ਸਿਰੇ ਚਾੜੀਆਂ। ਕੋਈ ਏਦਾਂ ਦੀ ਘਟਨਾ, ਲੰਗਰ ਪਾਣੀ ਹੋਰ ਸਾਰਾ ਕੁਛ ਦੇ ਐਤਕੀ ਪਾਣੀ ਦੇ ਤਾਂ ਖਾਸ ਕਰਕੇ ਉਹ ਭੁੰਗਰੀ ਦੇ ਸਰਪੰਚ ਨੇ ਸਰਦਾਰ ਦੁਆਬੇ ਦੇ ਵਿੱਚੋਂ ਸਰਦਾਰ ਸੁਰਜੀਤ ਸਿੰਘ ਮਸੂਟਾ, ਉਹਨਾਂ ਦੇ ਮੁੰਡਿਆਂ ਨੇ, ਟਰੱਕਾਂ ਵਾਲਿਆਂ ਨੇ, ਹੋਰ ਸਾਰਿਆਂ ਨੇ, ਦੇਖਿਆ ਜਾਵੇ ਤੇ ਕਿਸੇ ਦੀ ਵੀ ਕੋਈ ਘਾਟ ਨਹੀਂ ਸੀ। ਹਰੇਕ ਤਬਕੇ ਦੇ ਲੇਡੀਜ਼ ਦਾ ਕਲਚਰਲ ਪ੍ਰੋਗਰਾਮ ਵਾਲਿਆਂ ਨੇ ਮੰਜਿਆਂ ਦੇ ਉੱਤੇ ਪੁਰਾਣੀਆਂ ਯਾਦਾਂ ਨੂੰ ਤਰੋ ਤਾਜ਼ਾ ਕਰਦਿਆਂ, ਮੇਰਾ ਖਿਆਲ ਆ ਵੀ ਕੋਈ ਪੱਖ ਅਜਿਹਾ ਛੱਡਿਆ ਨਹੀਂ ਹੋਣਾ ਕਲਚਰ ਦਾ, ਪੰਜਾਬੀਅਤ ਦਾ, ਜੋ ਕਿ ਧਨੀ ਰਾਮ ਚਾਤ੍ਰਿਕ ਨੇ ਜਿੱਦਾਂ ਵਰਣਨ ਹੀ ਕੀਤਾ ਜਾਂ ਪੁਰਾਣਿਆਂ ਨੇ ਵਰਣਨ ਕੀਤਾ, ਉਹਨੂੰ ਇੱਕ ਵੱਖਰਾ ਹੀ Punjab ਉਸ ਤਰ੍ਹਾਂ ਦੇ ਸਿਡਨੀ ਦੇ ਵਿੱਚ ਵਸਾਇਆ ਹੋਇਆ ਸੀ, ਏਦਾਂ ਹੀ ਲੱਗ ਰਿਹਾ ਸੀ। ਸਾਰੇ ਕਿਤੇ ਚਹਿਲ ਪਹਿਲ ਰਹੀ। ਧੰਨਵਾਦੀ ਹਾਂ ਸਾਰਿਆਂ ਦੇ ਜਿਨ੍ਹਾਂ ਨੇ ਸਹਿਯੋਗ ਦਿੱਤਾ। ਤੇ ਆਉਣ ਵਾਲੀਆਂ ਗੇਮਾਂ ਪ੍ਰਭ ਮੈਲਬਨ ਹੋਣ ਅਗਲੇ ਸਾਲ ਹੋਣੀਆਂ, ਉਹ 3 ਤੋਂ 5 ਅਪ੍ਰੈਲ। ਇਹ ਉਹਨਾਂ ਨੇ ਆਪਣਾ ਉਹਦਾ ਜਿਹੜਾ ਫੈਲਾਇਆ ਗਿਆ ਫਲੈਗ ਨੂੰ ਲੈ ਕੇ ਉਹ ਸਫਲਤਾ ਹੋਈ। ਕੁਛ ਵੀ ਖਾਸ ਕਰਕੇ ਦੇਖਿਆ ਜਾਵੇ ਤਾਂ ਇੰਨਾ ਚਾਅ ਹੁੰਦਾ ਤੇ ਮੈਲਬਨ ਵਾਲਿਆਂ ਤੇ ਓਵਰ ਜੰਪ ਕਰ ਦਿੱਤਾ, ਪਹਿਲਾਂ ਹੀ ਪੋਸਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ ਇਸ ਸਾਲ ਤੋਂ ਅਗਾਊਂ ਹੀ। ਫਿਰ ਉਹਨਾਂ ਨੂੰ ਕਿਹਾ ਵੀ ਥੋੜ੍ਹੀ ਜਿਹੀ ਤੁਸੀਂ ਬ੍ਰੇਕ ਲਾ ਕੇ ਰੱਖੋ, ਇੰਨੇ ਤਤਪਰ ਨਾ ਹੋਵੋ, ਪਰ ਉਹਨਾਂ ਨੇ ਬੜੇ ਚਾਅ ਦੇ ਨਾਲ, ਮੰਗਾਂ ਦੇ ਨਾਲ ਹੁਣ ਸਾਰਿਆਂ ਨੂੰ ਮੈਲਬਨ ਵਾਲਿਆਂ ਨੇ ਵੀ ਸੱਦਾ ਦਿੱਤਾ ਵੀ ਇਸੇ ਤਰ੍ਹਾਂ 3 ਤੋਂ ਲੈ ਕੇ 5 ਅਪ੍ਰੈਲ ਅਗਲੇ ਸਾਲ ਦੀ ਪਹਿਲਾਂ ਹੀ ਸਾਰਿਆਂ ਨੂੰ ਸੱਦਾ ਦੇ ਦਿੱਤਾ। ਧੰਨਵਾਦੀ ਹਾਂ ਸਾਰਿਆਂ ਦਾ, ਏਦਾਂ ਹੀ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਏਦਾਂ ਹੀ ਚੜ੍ਹਦੀ ਕਲਾ ਰੱਖਣ ਸਾਰੇ ਯੂਥ ਦਾ ਵੀ, ਪੰਜਾਬੀ ਯੂਥ ਕਲੱਬ ਦਾ ਵੀ, ਥਾਂਦੀ ਬ੍ਰਦਰ ਦਾ, ਜੌਲ ਬ੍ਰਦਰ ਦਾ, ਸਾਰੇ ਹੀ ਜਿੰਨੇ ਵੀ ਖਾਸ ਕਰਕੇ ਸਟੂਡੈਂਟਸ ਦੇ ਵਿੱਚ ਵੀ ਇੰਨਾ ਯੋਗਦਾਨ ਸੀ, ਬਹੁਤ ਹੀ ਸਾਰੇ ਪਾਸਿਓਂ 1.5 ਲੱਖ ਤੋਂ ਉੱਪਰ ਲੋਕਾਂ ਦੇ ਸਾਂਭ ਸੰਭਾਲ ਦਾ ਲੈ ਕੇ ਕੰਮ ਨੂੰ ਨੇਪਰੇ ਚਾੜਨਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਧੰਨਵਾਦੀ ਹਾਂ ਸਾਰਿਆਂ ਦੇ ਅੱਗੇ।
ਜੀ ਕਰਨੈਲ ਜੀ, ਅੱਗੇ ਗੱਲ ਕਰਾਂਗੇ ਐਂਜੈਕ ਡੇ ਦੀ। ਐਂਜੈਕ ਡੇ ਆਸਟ੍ਰੇਲੀਆ ਦੇ ਵਿੱਚ ਮਨਾਇਆ ਗਿਆ, ਜਿੱਥੇ ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਪਣੀ ਕੁਰਬਾਨੀ ਦਿੱਤੀ। ਸੋ ਕਿਸ ਤਰ੍ਹਾਂ ਰਿਹਾ ਐਂਜੈਕ ਡੇ? ਤੇ ਕਹਿੰਦੇ ਪੰਜਾਬੀ ਕਮਿਊਨਿਟੀ ਦੇ ਜੋ ਉੱਥੇ ਮੌਜੂਦ ਸੀਗੇ, ਉਹਨਾਂ ਲੋਕਾਂ ਨੇ ਜੋ ਪੰਜਾਬੀ ਕਮਿਊਨਿਟੀ ਦੇ ਸ਼ਹੀਦ ਹੋਏ ਉਹਨਾਂ ਨੂੰ ਵੀ ਸ਼ਰਧਾਂਜਲੀਆਂ ਦਿੱਤੀਆਂ।
ਬਿਲਕੁਲ ਜੀ, ਜਿਹੜੇ ਸਿੱਖ ਫਸਟ ਸੈਕੰਡ ਵਰਲਡ ਵਾਰ ਫਸਟ ਤੇ ਸੈਕੰਡ ਵਾਲਿਆਂ ਦੇ ਸ਼ਹੀਦ ਹੋਏ ਸਿੱਖਾਂ ਲਈ ਕੱਲ੍ਹ ਵੀ ਟਮਾਰੋ 26 ਨੂੰ ਗਲੈਨਵੁੱਡ ਪਾਰਕ ਡਰਾਈਵ ਦੇ ਉੱਤੇ ਜੋ ਸਿੱਖ ਸਟੈਚੂ ਦਾ ਬੁੱਤ ਬਣਿਆ ਹੋਇਆ, ਉੱਥੇ ਵੀ ਪ੍ਰੋਗਰਾਮ ਰੱਖਿਆ ਹੋਇਆ ਕੱਲ੍ਹ ਸ਼ਾਮ ਦਾ, ਸੈਚਰਡੇ ਸ਼ਾਮ ਨੂੰ 26 ਤਰੀਕ ਨੂੰ ਸਾਰਿਆਂ ਨੂੰ ਪਹੁੰਚਣ ਦਾ ਸੱਦਾ ਆ। ਹਰ ਸਾਲ ਯਾਦ ਕੀਤਾ ਜਾਂਦਾ। ਇਸੇ ਤਰ੍ਹਾਂ ਹੀ।
ਜਿਹੜੇ ਲੀਡਰ ਆ ਸਾਡੇ ਲੋਕਲ ਵੀ, ਬਲੈਕ ਟਾਊਨ ਕੌਂਸਲ ਵਾਲੇ ਵੀ, ਉਹਨਾਂ ਦੇ ਐਮਸੀ ਵੀ, ਇਦਾਂ ਹੀ ਡਿਪਟੀ ਮੇਅਰ, ਮੇਅਰ ਵੀ, ਸਾਰਿਆਂ ਨੇ ਹੀ ਸਮੂਹਿਕ ਤੌਰ ਤੇ ਸਾਰੀਆਂ ਕੌਮਾਂ ਵੱਲੋਂ, ਖਾਸ ਕਰਕੇ ਸਿੱਖਾਂ ਵੱਲੋਂ ਵੀ ਯੋਗਦਾਨ ਜੋ ਪਾਇਆ ਗਿਆ ਸੀਗਾ ਸਫਲਤਾ ਲਈ ਇਸ ਧਰਮ ਦੇ ਵੱਲੋਂ, ਉਹਨਾਂ ਸਾਰਿਆਂ ਨੂੰ ਯਾਦ ਕਰਦਿਆਂ ਉਹਨਾਂ ਨੂੰ ਅੱਜ ਸਲੂਟ ਕੀਤਾ ਗਿਆ, ਉਹਨਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਗਈਆਂ। ਹਰ ਸਾਲ ਹੀ ਇੰਝ ਕਿੱਦਾਂ ਹੁੰਦਾ, ਸਿਟੀ ਦੇ ਵਿੱਚ ਪਰੇਡ ਹੁੰਦੀ ਆ, ਜੋ ਕਿ ਸਰਦਾਰ ਜਗਦੇਵ ਸਿੰਘ ਬਾਵਾ ਵੱਲੋਂ ਬਹੁਤ ਲੰਬੇ ਸਮੇਂ ਤੋਂ ਉਪਰਾਲਾ ਕੀਤਾ, ਜਿਹਦੇ ਵਿੱਚ ਕਿ ਸਾਰੇ ਹੀ ਸਰ ਕੈਪਟਨ ਸਾਡੇ ਸਰਵਿੰਦਰ ਸਿੰਘ ਹੋਣੀ ਆ ਇੱਥੇ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੇ, ਉਹਨਾਂ ਵੱਲੋਂ ਵੀ ਹਰ ਸਾਲ ਹੀ ਅਗਾਂਹ ਰਜਿਸਟ੍ਰੇਸ਼ਨ ਕਰਕੇ ਉਹਦੇ ਵਿੱਚ ਹਿੱਸਾ ਲਿਆ ਜਾਂਦਾ। ਤੁਸੀਂ ਦੇਖ ਸਕਦੇ ਆ ਇਹ ਪਰੇਡ ਦੇ ਵਿੱਚ ਸਿੱਖ ਵੀ ਵੱਧ ਚੜ੍ਹ ਕੇ ਉਹਨਾਂ ਆਪਣੇ ਪੁਰਖਿਆਂ ਨੂੰ ਯਾਦ ਕਰਦੇ ਆ ਔਰ ਮਾਣ ਮਹਿਸੂਸ ਕਰਦੇ ਆ। ਹੋਣਾ ਵੀ ਇਹ ਚਾਹੀਦਾ। ਧੰਨਵਾਦੀ ਹਾਂ ਆਸਟ੍ਰੇਲੀਅਨ ਗਵਰਨਮੈਂਟ ਦੇ ਵੀ, ਇਦਾਂ RSL ਕਲੱਬਾਂ ਦੇ ਵਿੱਚ ਵੀ ਪ੍ਰੋਗਰਾਮ ਹੁੰਦੇ ਆ। ਸਮੂਹਿਕ ਤੌਰ ਤੇ ਸਾਰੇ ਲੀਡਰਾਂ ਨੇ ਉਹਨਾਂ ਨੂੰ ਸ਼ਰਧਾਂਜਲੀਆਂ ਵੀ let's we forget ਆਪਣੇ ਸਾਨੂੰ ਮਾਣ ਹੈ।
ਜੀ ਕਰਨੈਲ ਜੀ, ਅੱਗੇ ਜ਼ਿਕਰ ਕਰਾਂਗੇ ਆਪਾਂ। ਪਿਛਲੀ ਵਾਰੀ ਆਪਾਂ ਨੂੰ ਸਵਾਲ ਆਏ ਸਨ ਇੱਕ ਦੋ ਕਿ ਸਿੱਖ ਗ੍ਰਾਮਰ ਸਕੂਲ ਦੇ ਬਾਰੇ ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਕਦੋਂ ਖੁੱਲਣ ਜਾ ਰਿਹਾ। ਸੋ ਹੁਣ ਸਿੱਖ ਗ੍ਰਾਮਰ ਸਕੂਲ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ, ਕਿਉਂਕਿ ਮਿਲੀਅਨਸ ਆਫ ਡਾਲਰ ਦੀ ਜਿਹੜੀ ਕਹਿ ਲਓ ਕਿ ਰਾਸ਼ੀ ਮਦਦ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ। ਸੋ ਹੁਣ ਅੱਗੇ ਦੀਆਂ ਕੀ ਸੰਭਾਵਨਾਵਾਂ ਨੇ, ਕਿੰਨੀ ਰਾਸ਼ੀ ਹੈ ਤੇ ਕਦੋਂ ਤੱਕ ਇਹ ਸਕੂਲ ਲੋਕਾਂ ਦੇ ਲਈ ਖੁੱਲ ਸਕਦਾ ਹੈ?
ਬਸ ਇਹੀ ਇੱਕ ਫਰਕ ਆ ਜੀ, ਬਸ ਇਹੀ ਇੱਕ ਫਰਕ ਆ ਜਿਹਦੇ ਲਈ ਕਿ ਇਸ ਆਜ਼ਾਦਾਨਾ ਦੇਸ਼ਾਂ ਦੇ ਵਿੱਚ ਲੋਕ ਕਿਉਂ ਆਉਂਦੇ ਆ। ਉੱਥੇ ਧਰਮ ਦੀ ਇੱਥੇ ਮੈਨੂੰ ਵਰਣਨ ਕਰਨਾ ਜ਼ਰੂਰੀ ਆ, ਜੋ ਕਿ ਪਹਿਲਗਾਮ ਦੇ ਵਿੱਚ ਹੋਇਆ। ਅਸੀਂ ਸਾਰਿਆਂ ਨੇ ਉਹਨਾਂ ਦੀ ਨਿੰਦਾ ਕੀਤੀ ਆ ਵੀ ਜੋ ਪੋਲੀਟੀਕਲ ਬੰਦੇ ਪੜ੍ਹਾਈ ਲਿਖਾਈ ਤੋਂ ਇਲਾਵਾ ਧਰਮਾਂ ਨੂੰ ਜਾਂ ਮੰਦਰਾਂ ਨੂੰ ਢਾਹ ਕੇ ਇੱਕ ਟੌਕਸਿਕ ਫੈਲਾਉਂਦੇ ਆ, ਬੰਦਿਆਂ ਦੇ ਵਿੱਚ ਜ਼ਹਿਰ ਉਗਲਦੇ ਆ, ਉਹਦੇ ਰਿਜ਼ਲਟ ਫਿਰ ਮਾੜੇ ਹੁੰਦੇ ਆ। ਉਹਦੀ ਸਾਰੇ ਨੇ ਨਿੰਦਾ ਕੀਤੀ ਆ। ਪਰ ਇੱਥੇ ਤੁਸੀਂ ਦੇਖਦੇ ਆ, ਹੁਣ ਆਪਾਂ ਇਹਦੀ ਗੱਲ ਕਰੀਏ, ਕੋਈ ਕਿਸੇ ਧਰਮ ਦਾ ਸਕੂਲ ਹੋਵੇ, ਕਿਸੇ ਲੈਂਗੁਏਜ ਦਾ ਸਕੂਲ ਹੋਵੇ, ਕਿਸੇ ਕਮਿਊਨਿਟੀ ਦਾ ਹੋਵੇ, ਮਲਟੀਕਲਚਰਲਿਜ਼ਮ ਹੈ, ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦਾ ਗੁਲਦਸਤਾ। ਆਸਟ੍ਰੇਲੀਅਨ ਮਾਈਗ੍ਰੈਂਟਸ ਜਾਂ ਆਸਟ੍ਰੇਲੀਅਨਾਂ ਦੀ ਇਹੀ ਧਰਤੀ ਆ ਵੀ ਹਰੇਕ ਦਾ ਖਿਆਲ ਪੂਰਾ ਬਰਾਬਰ ਰੱਖਦੇ ਆ। ਹੁਣ ਉਹਨਾਂ ਨੇ 5.3 ਮਿਲੀਅਨ ਡਾਲਰ ਸਿੱਖ ਗ੍ਰਾਮਰ ਸਕੂਲ ਨੂੰ ਦੇਣ ਦਾ ਵਾਅਦਾ ਕੀਤਾ ਵੀ ਜੇ ਆਸਟ੍ਰੇਲੀਅਨ ਲੇਬਰ ਪਾਰਟੀ ਜਿੱਤ ਕੇ ਆਉਂਦੀ ਆ, ਜਿਹਦੇ ਕਿ ਕਾਫੀ ਰੁਝਾਨ ਲੱਗ ਵੀ ਰਹੇ ਆ। ਜਿਹੜਾ ਪੇਪਰ ਦਾ ਲੋਕਲ ਸਰਵੇ ਆ, ਉਹ ਇਹ ਕਹਿ ਰਿਹਾ ਸਾਰਿਆਂ ਦਾ ਵੀ 53% ਸਵਿੰਗ ਕਰ ਰਹੀ ਆ ਤੇ ਲਿਬਰਲ ਜਿਹੜੀ ਆ ਉਹ ਵੀ ਹੈ, ਪਰ ਹੱਲੇ ਕੁਝ ਦਿਨ ਬਾਕੀ ਪਏ ਆ, ਪਤਾ ਨਹੀਂ ਕਿੱਧਰ ਕਿੱਧਰ ਨੂੰ ਹੋਣਾ। ਘੱਟ ਕੋਈ ਵੀ ਨਹੀਂ ਹੁੰਦੀਆਂ, ਦੋਨੇ ਹੀ ਪਾਰਟੀਆਂ ਹਰੇਕ ਦੇ ਘੱਟ ਗਿਣਤੀਆਂ ਦਾ ਖਿਆਲ ਰੱਖਦੀਆਂ। ਕਹਿਣ ਦਾ ਭਾਵ ਆ ਵੀ ਇਹ ਗ੍ਰਾਮਰ ਸਕੂਲ ਜੋ ਕਿ ਕਾਫੀ ਦੇਰ ਤੋਂ ਕਈ ਅੜਚਣਾਂ ਕਰਕੇ ਉਹਨਾਂ ਦੀ ਮੈਨੇਜਮੈਂਟ ਨੂੰ ਜ਼ਿਆਦਾ ਪਤਾ ਹੋਣਾ ਆ ਵੀ ਕਈ ਥਾਵਾਂ ਉਹਨਾਂ ਨੂੰ ਬਦਲਣੀਆਂ ਪਈਆਂ। ਇੱਥੇ ਜ਼ਿੰਮੇਵਾਰੀਆਂ ਪ੍ਰਭ ਬਹੁਤ ਹੁੰਦੀਆਂ, ਆਲੇ ਦੁਆਲੇ ਸਰਾਊਂਡਿੰਗ ਏਰੀਆ 'ਚੋਂ ਕੋਈ ਵੀ ਕੰਪਲੇਂਟ ਕਰ ਦੇਵੇ ਤਾਂ ਸਾਰਾ ਹੀ ਪ੍ਰੋਜੈਕਟ ਪਿੱਛੇ ਪੈ ਜਾਂਦਾ।
ਹਰੇਕ ਦਾ ਖਿਆਲ ਰੱਖਿਆ ਜਾਂਦਾ, ਬੱਚਿਆਂ ਦੀ ਤੰਦਰੁਸਤੀ ਦਾ ਖਿਆਲ ਰੱਖਿਆ ਜਾਂਦਾ। ਜੇ ਕੋਈ ਆਲੇ ਦੁਆਲੇ ਕੋਈ ਇੱਟਾਂ ਦਾ ਭੱਠਾ ਜਾਂ ਕੋਈ ਡਸਟ ਆਉਂਦੀ ਜਾਂ ਕੋਈ ਗੱਲ ਆ ਜਾਂ ਕੋਈ ਕੰਪਲੇਂਟ ਕਰ ਦੇਵੇ ਜਾਂ ਰੈਜ਼ੀਡੈਂਸ਼ੀਅਲ ਏਰੀਆ, ਤਾਂ ਉਹ ਇਹ ਇਦਾਂ ਦੇ ਵੱਡੇ ਪ੍ਰੋਜੈਕਟ ਥੋੜੇ ਡਿਲੇ ਹੋ ਜਾਂਦੇ ਆ। ਉਹਨਾਂ ਦੀ ਕਮੇਟੀ ਵੱਲੋਂ ਇਹ ਕਿਹਾ ਗਿਆ ਸੀ ਕਿ ਅਸੀਂ ਕਿਸੇ ਦਾ ਪੈਸਾ ਨਹੀਂ ਖਰਾਬ ਹੋਣ ਦਿੰਦੇ। ਸਰ ਭੁਪਿੰਦਰ ਸਿੰਘ ਆ, ਉਦੋਂ ਸਰ ਗਿਰਨ ਆ, ਸਰ ਅਮਰਜੀਤ ਸਿੰਘ ਗਿਰਨ ਆ, ਇਦਾਂ ਹੀ ਸਰ ਲਖਵਿੰਦਰ ਸਿੰਘ ਹੋਣੀ, ਸਾਰਿਆਂ ਦਾ ਕਿਹਦਾ ਕਿਹਦਾ ਨਾਂ ਲਈਏ, ਤੁਹਾਡਾ ਸਾਰਿਆਂ ਦਾ ਹੀ ਯੋਗਦਾਨ ਆ ਉਸ ਸਕੂਲ ਦੇ ਵਿੱਚ। ਤੁਸੀਂ ਸਾਰਿਆਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ ਹੋਈ ਆ। ਪਰ ਹੁਣ ਗਵਰਨਮੈਂਟ ਨੇ ਇਹ ਜੋ ਹੈਲਪ ਕੀਤੀ ਆ ਔਰ ਵਾਅਦਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਟਾਫ ਦਾ ਵੀ, ਸਕੂਲ ਦੇ ਹੋਰ ਵੀ ਕੰਮਾਂ ਵਾਸਤੇ ਵੀ ਅਸੀਂ ਪੂਰੀ ਤਰ੍ਹਾਂ ਮਦਦ ਕਰਾਂਗੇ। ਇਹਦੇ ਨਾਲ ਇੱਕ ਬਹੁਤ ਵੱਡਾ ਹੁੰਗਾਰਾ ਮਿਲਿਆ ਸਾਰਿਆਂ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ, ਪੰਜਾਬੀਆਂ ਨੂੰ, ਸਿੱਖਾਂ ਨੂੰ, ਸਾਰਿਆਂ ਨੂੰ ਮਾਣ ਦੀ ਗੱਲ ਆ ਕਿ ਇਸ ਏਰੀਆ ਦੇ ਵਿੱਚ ਇਹ ਸਕੂਲ ਹੁਣ ਜਲਦੀ ਤੁਹਾਡੇ ਡਰਾਇੰਗ ਉਹਨਾਂ ਦੀਆਂ ਪਾ ਦਿੱਤੀਆਂ ਹੋਈਆਂ ਆ, ਪਲਾਨਸ ਪਾ ਦਿੱਤੀਆਂ ਹੋਈਆਂ ਆ, ਜਿੱਥੋਂ ਤੱਕ ਮੈਨੂੰ ਪਤਾ ਲੱਗਾ, ਤੇ ਉਹ ਹੁਣ ਛੇਤੀ ਤੋਂ ਛੇਤੀ ਨੇਪਰੇ ਚੜ੍ਹਨ ਜਾ ਰਿਹਾ ਆ। ਧੰਨਵਾਦ ਹੈ ਜੀ ਆਸਟ੍ਰੇਲੀਅਨ ਲੇਬਰ ਪਾਰਟੀ ਦਾ ਵੀ।
ਅੱਗੇ ਵਧਾਂਗੇ ਕਰਨੈਲ ਜੀ, ਗੱਲ ਕਰਾਂਗੇ VOTING ਦੇ ਬਾਰੇ। ਜਿਸ ਤਰ੍ਹਾਂ ਮਈ ਦੇ ਵਿੱਚ ਆਸਟ੍ਰੇਲੀਆਈ ਫੈਡਰਲ ਚੋਣਾਂ ਹੋਣ ਜਾ ਰਹੀਆਂ ਨੇ, ਪਰ ਉਸ ਤੋਂ ਪਹਿਲਾਂ ਅਰਲੀ VOTING ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਤੇ ਇਸ ਅਰਲੀ VOTING ਦੇ ਵਿੱਚ ਕਹਿੰਦੇ ਬੜਾ ਬਾਕਮਾਲ ਰਿਸਪੌਂਸ ਹੈ ਜਿਹੜਾ ਉਹ ਲੋਕਾਂ ਦਾ ਮਿਲ ਰਿਹਾ ਹੈ ਤੇ ਬਹੁਤ ਵੱਡੇ ਪੱਧਰ ਤੇ VOTING ਜਿਹੜੀ ਹੋ ਰਹੀ ਹੈ ਤੇ ਨਾਲ ਨਾਲ ਇਹ ਵੀ ਹੈ ਕਹਿੰਦੇ ਜੇ ਵੋਟ ਨਹੀਂ ਪਾਓਗੇ ਫਿਰ Fine ਲਈ ਵੀ ਤਿਆਰ ਰਹੋ ਜੀ।
Thank you ਪ੍ਰਭ, ਇਹ ਗੱਲ ਨੂੰ ਤੁਸੀਂ ਸ਼ੇਅਰ ਕਰਨ ਵਾਸਤੇ, ਕੁਐਸਚਨ ਲਈ। ਹਾਂ, ਇੱਥੇ ਇਦਾਂ ਹੁੰਦੀ ਆ ਜੀ, ਕੋਈ ਵੀ ਵੋਟ ਆ ਲੋਕਤੰਤਰ ਦਾ, ਜਿਹਨੂੰ ਅਸੀਂ ਲੋਕਾਂ ਦਾ ਤੰਤਰ ਕਹਿੰਦੇ ਆ, ਡੈਮੋਕ੍ਰੇਸੀ, ਉਹ ਇਹੀ ਹੁੰਦੀ ਆ ਵੀ ਹਰੇਕ ਨੂੰ ਆਪਣਾ ਰਾਈਟ ਆ, ਤੁਹਾਡੇ ਕੋਲ ਪਾਵਰ ਆ, ਤੁਹਾਨੂੰ ਕੋਈ ਲਾਲਚ ਨਹੀਂ, ਕੋਈ ਕੁਛ ਨਹੀਂ। ਜ਼ਰੂਰ ਵਾਅਦੇ ਕੀਤੇ ਜਾਂਦੇ ਆ ਸਾਰਿਆਂ ਵੱਲੋਂ। ਤੁਸੀਂ ਦੇਖਣਾ ਆ, ਅਸੀਂ ਵੀ ਨਹੀਂ ਕਹਿੰਦੇ ਕਿਹਨੂੰ ਵੋਟ ਪਾਉਣੀ ਆ। ਇਸ ਕਰਕੇ ਕਿਰਤੀਆਂ ਦਾ ਦੇਸ਼ ਆ, ਕਿਸੇ ਕੋਲ ਟਾਈਮ ਨਹੀਂ ਹੁੰਦਾ, 24/7 ਡੇ ਸ਼ਿਫਟਾਂ ਚੱਲਦੀਆਂ ਆ। ਤੁਸੀਂ ਸੁਣਿਆ ਹੀ ਹੋਣਾ, ਜਿਹਨੂੰ ਵੀ ਫੋਨ ਲਾਓ ਮੈਂ ਕੰਮ ਤੇ ਆ, ਚਾਹੇ ਕੋਈ ਕਿਤੇ ਆ, ਕੋਈ ਉੱਧਰ ਵੀ ਲੋਕਾਂ ਨੇ ਕੰਮ ਕਰਨਾ। ਸੋ ਇਹ ਉਹਨਾਂ ਦੀ ਸਹੂਲਤ ਵਾਸਤੇ ਕੋਈ ਜ਼ਿਆਦਾ ਰਸ਼ ਨਾ ਹੋਵੇ, ਬਹੁਤਾ ਅਰੇਂਜਮੈਂਟ ਨਾ ਕਰਨਾ ਪਵੇ, ਇਹ ਅਗਾਂਹੋਂ ਹੀ ਪ੍ਰੀ ਪੋਲਿੰਗ ਜਿਹਨੂੰ ਅਸੀਂ ਕਹਿੰਦੇ ਆ, 2 ਹਫ਼ਤੇ ਪਹਿਲਾਂ ਸ਼ੁਰੂ ਹੋ ਜਾਂਦੀ ਆ, ਜਿਹਦੇ ਵਿੱਚ ਕਿ ਕੌਂਸਲਾਂ ਦੇ ਵਿੱਚ ਹੁੰਦੇ ਆ। ਸਾਰੇ ਸਟੇਸ਼ਨ ਤੁਹਾਨੂੰ ਸ਼ੇਅਰ ਕਰ ਦਾਂਗੇ, ਰਿਵਰਸਟੋਨ ਵੀ ਹੈ, ਕਮਿਊਨਿਟੀ ਸੈਂਟਰਾਂ ਦੇ ਵਿੱਚ ਉਹਨਾਂ ਨੇ ਬੂਥ ਬਣਾ ਦਿੱਤੇ ਜਾਂਦੇ ਜਿੱਥੇ ਕਿ ਤੁਸੀਂ ਜਾ ਕੇ ਆਪਣੀ ਪੋਸਟ ਕਰ ਸਕਦੇ ਆ। ਬਾਏ ਪੋਸਟ ਵੀ ਤੁਹਾਨੂੰ ਲੈਟਰ ਆ ਜਾਂਦੀਆਂ, ਤੁਸੀਂ ਬਾਏ ਪੋਸਟ ਵੀ ਵੋਟ ਭੇਜ ਸਕਦੇ ਆ। ਇਦਾਂ ਹੀ ਇਹਨਾਂ ਸੈਂਟਰਾਂ ਦੇ ਵਿੱਚ ਵੋਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਲੋਕੀ ਰਸ਼ ਤੋਂ ਜਾਂ ਪਹਿਲਾਂ ਹੀ ਆਪਣਾ ਕੰਮ ਨਿਪਟਾਉਂਦੇ ਆ, ਕਿਉਂਕਿ ਹਰੇਕ ਨੂੰ ਇਹ 55 ਤੋਂ ਡਾਲਰ ਦੇ ਨੇੜੇ ਤੇੜੇ ਉਹ Fine ਵੀ ਹੁੰਦਾ ਤੇ ਅੱਗੋਂ ਇਹ ਦੱਸਣਾ ਵੀ ਪੈਂਦਾ ਕਿ ਤੁਸੀਂ ਵੋਟ ਕਿਉਂ ਨਹੀਂ ਪਾਈ। ਕੋਈ ਖਾਸ ਹੀ ਰੀਜ਼ਨ ਹੋਵੇ, ਮੈਡੀਕਲ ਸਰਟੀਫਿਕੇਟ ਜਾਂ ਕੋਈ ਦਾਖਲ ਜਾਂ ਕੋਈ ਬਾਹਰ ਆ, ਖਾਸ ਕਰਕੇ ਬਾਹਰ ਵੀ VOTING ਹੁੰਦੀ ਆ, ਪੋਸਟਲ ਵੋਟ ਵੀ ਹੁੰਦੀ ਆ। ਮੇਰਾ ਖਿਆਲ ਆ ਵੀ ਇਹ ਤਰੀਕਾ ਤੁਹਾਨੂੰ ਵੀ Punjab ਦੇ ਵਿੱਚ ਸਾਰਿਆਂ ਨੂੰ ਅਪਣਾਉਣਾ ਚਾਹੀਦਾ ਵੀ ਇੱਕ ਦਿਨ ਰਸ਼ ਕਰਨ ਨਾਲੋਂ ਪ੍ਰੀ ਪੋਲਿੰਗ ਤੁਸੀਂ ਸਾਰੇ ਜਣੇ ਬਲੈਕਟਾਊਨ ਕੌਂਸਲ ਵੱਲੋਂ ਵੀ, ਹੋਰ ਏਰੀਆ ਵੱਲੋਂ ਵੀ, ਜਿਹੜਾ ਸਾਡਾ ਕਮਿਸ਼ਨ ਆ ਇਲੈਕਟੋਰਲ, ਉਹਨਾਂ ਵੱਲੋਂ ਵੀ ਇਹ ਬੇਨਤੀ ਸੀ ਵੀ ਤੁਸੀਂ ਜ਼ਰੂਰ ਅਗਾਂਹ ਆਪਣੀ ਵੋਟ ਦਾ ਪ੍ਰਦਾਨ ਕਰ ਦਿਓ। ਇਹ ਤੁਹਾਡੇ ਕੋਲ ਇੱਕ ਬਹੁਤ ਵੱਡਾ ਹੱਕ ਆ।
ਤੁਸੀਂ ਜਦੋਂ ਮਰਜ਼ੀ ਕਰੋ, ਜ਼ਰੂਰ ਵੋਟ ਪਾ ਦੇਣੀ ਚਾਹੀਦੀ ਸਾਰਿਆਂ ਨੂੰ। ਅਸੀਂ ਯਾਦ ਕਰਾਉਂਦੇ ਹਾਂ, ਫਿਰ ਵੀ ਕਰਾਉਂਦੇ ਰਵਾਂਗੇ। ਕਿਤੇ ਵੀ ਆਪਣੇ ਲੋਕਲ ਏਰੀਆ ਦੇ ਵਿੱਚ ਜਾ ਕੇ, ਬਲੈਕਟਾਊਨ ਕੌਂਸਲ ਆ ਜਾਂ ਤੁਹਾਡੇ ਕਿਤੇ ਤੁਸੀਂ ਮੈਲਬਰਨ ਆ ਜਾਂ ਕਿਤੇ ਵੀ ਆ, ਤਾਂ ਆਪਣੇ ਲੋਕਲ ਏਰੀਆ 'ਚ ਜਾ ਕੇ ਤੁਸੀਂ ਹੁਣ ਤੋਂ ਹੀ ਵੋਟ ਆਪਣੀ ਪਾ ਸਕਦੇ ਹੋ।
ਜੀ ਕਰਨੈਲ ਜੀ, ਵੋਟਾਂ ਦੇ ਸੰਬੰਧ 'ਚ ਗੱਲ ਕਰਾਂਗੇ। ਇੱਕ ਉਮੀਦਵਾਰ ਨੇ ਪੰਜਾਬੀ ਰਤਨ ਵਿਰਕ, ਪਿਛਲੇ ਦਿਨੀ ਉਹਨਾਂ ਦਾ ਪ੍ਰਚਾਰ ਕਰਨ ਵਾਲਾ ਇੱਕ ਜਿਹੜਾ ਟਰੱਕ ਹੈ, ਕਹਿੰਦੇ ਉਹ ਟਕਰਾ ਗਿਆ, ਜਿਸ ਤੋਂ ਬਾਅਦ ਉੱਥੇ ਭੰਨ ਤੋੜ ਜੀ ਵੀ ਟੱਕਰ ਤੋਂ ਬਾਅਦ ਹੋਈ ਹੈ। ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਕਿਉਂ ਉਹ ਟਕਰਾਇਆ ਨਾਲ ਤੇ ਉਸ ਤੋਂ ਬਾਅਦ ਉੱਥੇ, ਕਿਉਂਕਿ ਉਹ ਅਰਲੀ VOTING centre ਹੈ, ਠੀਕ ਠਾਕ ਸਭ ਚੱਲ ਰਿਹਾ ਉੱਥੇ?
ਦੇਖੋ, ਮੈਨੂੰ ਇਹ ਕੋਈ ਏਡੀ ਵੱਡੀ ਨਹੀਂ ਗੱਲ ਲੱਗਦੀ, ਅਸੀਂ ਕਿਸੇ ਦਾ ਪਾਸਾ ਵੀ ਨਹੀਂ ਲੈਂਦੇ, ਪਰ ਐਕਸੀਡੈਂਟ is accident ਹੀ ਹੁੰਦਾ ਆ, ਹੋ ਜਾਂਦੇ ਆ, ਕਈ ਵਾਰੀ ਨਹੀਂ ਪਤਾ ਹੁੰਦਾ। ਪਰ ਇਸ ਗੱਲ ਨੂੰ ਲੈਣਾ, ਹੋਰ ਜਗ੍ਹਾ ਵੀ ਵੱਡੇ ਵੱਡੇ ਹੁੰਦੇ ਆ ਕੰਮ ਇਦਾਂ ਦੇ, ਵੀ ਮੈਨੂੰ ਲੱਗਦਾ ਹੈ ਵੀ ਜਿੱਦਾਂ ਆਪਾਂ ਉੱਥੇ ਵੀ ਕਹਿੰਦੇ ਆ ਵੀ ਸ਼ਾਇਦ ਵੀ ਇਦਾਂ ਦੀ ਗੱਲ ਹੋ ਜਾਵੇ ਤਾਂ ਮੀਡੀਆ ਥੋੜ੍ਹਾ ਜਿਹਾ, ਜੇ ਕੋਈ ਸਾਡਾ ਦੇਸੀ ਜਾਂ ਪੰਜਾਬੀ ਜਾਂ ਮਾਈਗ੍ਰੈਂਟ ਜਦੋਂ ਕਿਤੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ ਤਾਂ ਥੋੜਾ ਬਹੁਤਾ ਇਹ ਫਰਕ ਹੁੰਦਾ ਜ਼ਰੂਰ ਆ। ਪਰ ਇਹਦੇ ਵਿੱਚ ਅਸੀਂ ਇਹ ਵੀ ਨਹੀਂ ਕਰ ਸਕਦੇ ਕਿ ਕਰਦੇ ਆ, ਪਰ ਜੋ ਹੋਇਆ ਵੀ ਹੈ, ਇਹਦੇ ਨਾਲ ਇਦਾਂ ਨਹੀਂ ਹੋਇਆ ਵੀ ਵੋਟਾਂ ਰੁਕ ਜਾਊਗੀਆਂ ਜਾਂ ਕੋਈ ਗੱਲ ਹੋ ਗਈ ਆ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਕਿਸੇ ਤੋਂ ਵੀ ਐਕਸੀਡੈਂਟ ਹੋ ਸਕਦਾ ਆ। ਇਸ ਗੱਲ ਨੂੰ ਜ਼ਿਆਦਾ ਪੰਜਾਬੀ ਮੀਡੀਆ 'ਚ ਉਲਾਰਾ ਦਿੱਤਾ ਗਿਆ, ਪਰ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਇਹਦੇ ਕਰਕੇ ਕੋਈ ਫਰਕ ਪਊਗਾ। ਇਦਾਂ ਦੀਆਂ ਗੱਲਾਂ ਕਿਸੇ ਨਾਲ ਵੀ ਕਿਸੇ ਤਰ੍ਹਾਂ ਵੀ ਉਸ ਦਿਨ ਵੀ ਹੋ ਸਕਦੀਆਂ ਇਹ, ਪਰ ਪੰਜਾਬੀ ਮੀਡੀਆ ਵੱਲੋਂ ਥੋੜ੍ਹੀਆਂ ਜਿਹੀਆਂ ਨਿੱਕੀ ਨਿੱਕੀਆਂ ਇੰਨੀਆਂ ਗੱਲਾਂ ਚੱਕਣੀਆਂ ਕੋਈ ਇੰਨੀ ਜ਼ਿਆਦਾ ਵਧੀਆ ਗੱਲ ਹੈ ਨਹੀਂ। ਹਾਂ, ਠੀਕ ਆ, ਡਿਸਿਪਲਿਨ 'ਚ ਰਹਿਣਾ ਬਹੁਤ ਜ਼ਰੂਰੀ ਆ, ਕੋਈ ਵੀ ਪਾਰਟੀ ਹੋਵੇ, ਕਿਸੇ ਦੇ ਵੀ ਵਰਕਰ ਹੋਣ। ਅਸੀਂ ਤਾਂ ਸਾਰਿਆਂ ਲਈ ਸਰਬੱਤ ਦੇ ਭਲੇ ਦੀ ਮੰਗ ਕਰਦੇ ਰਹਿੰਦੇ ਹਾਂ, ਜਿੰਨ ਵੀ ਕਮਿਊਨਿਟੀ ਦਾ ਸਾਰਿਆਂ ਦਾ ਭਲਾ ਕਰਨਾ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਹੀ ਕਰਦੇ ਹੁੰਦੇ ਆ। ਬਸ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਉਹਦੇ ਕਰਕੇ ਵੋਟਾਂ ਕਿਸੇ ਕਰਕੇ ਰੁਕ ਜਾਣਗੀਆਂ ਜਾਂ ਕੋਈ ਇਦਾਂ ਹੋ ਗਿਆ ਜਾਂ ਕਿਸੇ ਦਾ ਕਸੂਰ ਹੈ ਜਾਂ ਜਾਣਬੁੱਝ ਕੇ ਕੀਤਾ ਗਿਆ, ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਹਾਂ, ਐਕਸੀਡੈਂਟ ਹੁੰਦੇ ਆ, ਕਦੀ ਵੀ ਹੋ ਸਕਦਾ, ਕੋਈ ਗੱਲ ਵੀ ਹੋ ਜਾਂਦੀ।
ਕਰਨੈਲ ਜੀ, ਇੱਕ ਨਾ ਬਹੁਤ ਹੀ ਅਹਿਮ ਖਬਰ ਤੇ ਨਜ਼ਰ ਮਾਰਾਂਗੇ। ਇੱਕ ਨਾ ਆਸਟ੍ਰੇਲੀਆ ਦੇ ਇੱਕ ਨਿਊਜ਼ਪੇਪਰ ਦੇ ਵੱਲੋਂ 2023 ਦੇ ਵਿੱਚ ਇੱਕ ਰਿਪੋਰਟ ਛਾਪੀ ਗਈ। ਉਸ ਰਿਪੋਰਟ ਨੂੰ ਇੱਕ ਆਧਾਰ ਬਣਾ ਕੇ ਪਿਛਲੇ ਦਿਨੀ ਬੜੀਆਂ ਖਬਰਾਂ ਆਈਆਂ। ਉਹਨਾਂ ਖਬਰਾਂ ਦੇ ਵਿੱਚ ਇਹ ਕਿਹਾ ਗਿਆ ਕਿ ਪੰਜ ਯੂਨੀਵਰਸਿਟੀਆਂ ਨੇ Punjab ਦੇ ਸਮੇਤ ਹੋਰ ਪੰਜ ਸਟੇਟਾਂ ਨੂੰ, ਜਿਹ 'ਚ ਹਰਿਆਣਾ, ਹਿਮਾਚਲ, ਗੁਜਰਾਤ ਹੈ, ਕਿ ਉਹਨਾਂ ਦੇ ਸਟੂਡੈਂਟਸ ਨੂੰ ਬੈਨ ਕਰਤਾ ਕਿਉਂਕਿ ਜਾਅਲੀ ਡਾਕੂਮੈਂਟ ਲਾਉਂਦੇ ਆ, ਜਿਸ ਤੋਂ ਬਾਅਦ ਆਸਟ੍ਰੇਲੀਆ ਨੇ ਵੀਜ਼ਾ ਦੇਣ ਤੇ ਵੀ ਰੋਕ ਲਾਤੀ। ਉਹ ਬੜਾ ਫੈਲਿਆ 2-3 ਦਿਨ, ਪਰ ਉਸ ਤੋਂ ਬਾਅਦ ਜੋ ਆਸਟ੍ਰੇਲੀਆਈ ਹਾਈ ਕਮਿਸ਼ਨ, ਉਹਨੇ ਕਲੀਅਰ ਕੀਤਾ ਕਿ ਇਹੋ ਜਿਹਾ ਕੁਝ ਨਹੀਂ ਹੈ, ਤੁਸੀਂ ਆਓ, ਫਾਈਲ ਪ੍ਰੋਸੈਸ ਚ ਲਾਓ, ਤੁਹਾਡਾ ਹੋਏਗਾ ਜੋ ਹੋਣਾ ਹੈ। ਪਰ ਹੁਣ ਸਵਾਲ ਇਹ ਹੈ ਕਿ ਅਜਿਹੀਆਂ ਇਮੀਗ੍ਰੇਸ਼ਨ ਦੇ ਰਿਲੇਟਡ ਗਲਤ ਅਫਵਾਹਾਂ ਨੇ ਜਿਹੜੀ ਉਹ ਲਗਾਤਾਰ ਫੈਲ ਰਹੀਆਂ, ਜਿਸ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਵੀ ਹੁੰਦਾ ਹੈ।
ਦੇਖੋ, ਇਹ ਹੁਣ ਬਹੁਤ ਹੀ ਇਹ ਤੇ ਲੰਬੇ ਪ੍ਰੋਗਰਾਮ ਹੋ ਸਕਦੇ ਆ। ਹੁਣ ਗਲੋਬਲ ਪੰਜਾਬ ਦਾ ਸਾਡੇ ਸਾਰਿਆਂ ਕੋਲ ਵੀ ਟਾਈਮਿੰਗ ਇਦਾਂ ਦੀ ਹੁੰਦੀ ਆ। ਇਹ ਯਾਦ ਰਹੇ ਕਿ ਅਸੀਂ ਪਿਛਲੇ ਸਾਲ ਜਦੋਂ ਵੀ ਇਦਾਂ ਦੀ ਨਿਊਜ਼ ਕਰਦੇ ਆ, ਆਪਾਂ ਵੀ ਇਹ ਗਲੋਬਲ ਪੰਜਾਬ ਤੇ ਵੀ ਨਿਊਜ਼ ਸ਼ੇਅਰ ਕੀਤੀ ਸੀ ਉਦੋਂ, ਕਿਉਂਕਿ ਫਾਲਸ ਡਾਕੂਮੈਂਟ ਇਹਨਾਂ ਸਟੇਟਾਂ ਦੇ ਫੜੇ ਗਏ ਸੀ ਜ਼ਿਆਦਾ ਸਟੂਡੈਂਟ ਜਦੋਂ ਆਏ। ਕੋਵਿਡ ਤੋਂ ਪਹਿਲਾਂ ਦੀ ਗੱਲ ਆ ਜਾਂ ਕੋਵਿਡ ਤੋਂ ਬਾਅਦ ਇੱਕਦਮ ਫਲੱਡ ਆਇਆ, prior to Australian Labor Party. ਇਹ ਉਦੋਂ ਦੀ ਗੱਲ ਆ ਜਦੋਂ ਮਿਲੀਅਨ ਤੋਂ ਉੱਪਰ ਵੀਜ਼ੇ ਦਿੱਤੇ ਗਏ। ਖਾਸ ਕਰਕੇ ਅਸੀਂ ਹੁਣ ਇਹ ਯਾਦ ਕਰਾਉਣਾ ਚਾਹੁੰਦੇ ਆ ਕਿ ਯੂਨੀਵਰਸਿਟੀਆਂ ਤਾਂ ਸਗੋਂ ਤਰਲੇ ਲੈਂਦੀਆਂ, ਉਹਨਾਂ ਦੀ ਇਹ ਰੀੜ੍ਹ ਦੀ ਹੱਡੀ ਹੁੰਦੀ ਆ ਵੀ ਜਿਹੜੇ ਜੈਨੂਅਨ ਸਟੂਡੈਂਟ ਆ ਉਹ ਕਦੀ ਵੀ ਬੰਦ ਨਹੀਂ ਹੋਣੇ। ਜੈਨੂਅਨ ਸਟੂਡੈਂਟ ਵੀਜ਼ਾ ਉਸੇ ਤਰ੍ਹਾਂ ਚੱਲਦਾ ਰਹਿਣਾ ਆ। ਅਫਵਾਹਾਂ ਤੋਂ ਬਿਲਕੁਲ ਬਚੋ। ਹੁਣ ਦੀ ਲੇਟੈਸਟ ਕੋਈ ਇਦਾਂ ਦੀ ਖਬਰ ਨਹੀਂ ਹੈਗੀ, ਕਿਸੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ। ਹੁਣ Punjab ਦੇ ਵੀ ਸਟੂਡੈਂਟ ਆ ਰਹੇ ਆ। ਮੈਂ ਤੁਹਾਨੂੰ ਅਗਲੀ ਵਾਰੀ ਗੱਲ ਕਰਾ ਸਕਦਾ ਕਿ ਅੰਮ੍ਰਿਤਸਰ ਤੋਂ, ਗੁਰਦਾਸਪੁਰ ਏਰੀਆ ਤੋਂ ਸਟੂਡੈਂਟ UTS university ਦੇ ਵਿੱਚ ਭਰੀ ਪਈ ਆ, ਫਲੱਡ ਆਇਆ ਹੋਇਆ ਸਟੂਡੈਂਟ ਦਾ, ਕਾਫੀ ਸਟੂਡੈਂਟ ਹੈ। ਕੈਨੇਡਾ ਤੋਂ ਬਾਅਦ ਇੱਧਰ ਨੂੰ ਕਾਫੀ ਝੁਕਾਅ ਆ। ਪਰ ਦੇਖਣ ਵਾਲੀ ਗੱਲ ਇਹ ਆ ਵੀ ਜੈਨੂਅਨ ਸਟੂਡੈਂਟ ਹੋਣਾ ਚਾਹੀਦਾ। ਗੱਲ ਇਹ ਆਉਂਦੀ ਆ, ਜੇ ਤੁਸੀਂ ਫਾਲਸ ਇੱਧਰੋਂ ਜ਼ਿਆਦਾ ਕੇਸ ਲੱਗਦੇ ਆ Punjab ਤੋਂ, ਹਰਿਆਣੇ ਤੋਂ, ਤਾਂ ਉਹ ਡਿਕਲਾਈਨ ਦਾ ਨੰਬਰ ਵੀ ਤਾਂ ਜ਼ਿਆਦਾ ਹੀ ਹੋਣਾ। ਦੇਖਿਆ ਤਾਂ ਜਨਰਲ ਗੱਲ ਹੈ ਤਾਂ ਐਵੇਂ ਇੱਕ ਅਫਵਾਹ ਕਰ ਦੇਣੀ, ਯੂਨੀਵਰਸਿਟੀਆਂ ਨਹੀਂ ਚੱਲਣੀਆਂ ਇਹਨਾਂ ਦੀ। ਆਪਾਂ ਪਿਛਲੀ ਵਾਰੀ ਵੀ ਕਿਹਾ ਸੀ, ਮਾਈਗ੍ਰੇਸ਼ਨ ਤੋਂ ਬਗੈਰ ਜਾਂ ਜਿਹੜੀ ਸਕਿੱਲ ਇਹਨਾਂ ਨੂੰ ਚਾਹੀਦੀਆਂ, ਸਾਰੇ ਪਾਸੇ ਸਕਿੱਲ ਚਾਹੀਦੀ ਆ। ਫਰੂਟ ਤੋੜਨ ਵਾਲੇ, ਫਰੂਟ ਉਦਾਂ ਹੀ ਪਿਆ ਆ, ਇੰਨੀ ਜ਼ਿਆਦਾ ਧਰਤੀ ਇੱਥੇ ਪਈ ਆ ਖਾਲੀ, ਐਗਰੀਕਲਚਰ ਲੈਂਡ। ਤੇ ਆਪਾਂ ਅੱਗੇ ਵੀ ਕਿਹਾ ਸੀ, ਬੌਬ ਕੈਟਰ ਨੇ ਵੀ, ਤੋਂ ਇਦਾਂ ਹੀ ਉੱਧਰ ਜਿਹੜੇ ਖੇਤੀਬਾੜੀ ਏਰੀਆ ਦੇ ਐਮਪੀ ਉਹ ਸਾਰੇ ਕਹਿ ਰਹੇ ਆ ਵੀ ਪੰਜਾਬੀਆਂ ਨੂੰ ਪਹਿਲ ਦਿਓ। ਜੇ ਖੇਤੀਬਾੜੀ ਸਾਰੀ ਦੁਨੀਆ ਨੂੰ ਆਸਟ੍ਰੇਲੀਆ ਫੂਡ ਸਪਲਾਈ ਕਰ ਸਕਦਾ, ਜੇ ਇੱਥੇ ਖੇਤੀਬਾੜੀ ਵੱਲ ਧਿਆਨ ਦਿੱਤਾ ਜਾਵੇ ਐਗਰੀਕਲਚਰ ਨਾਲ ਆਉਣ ਵਾਲੇ ਸਮੇਂ ਦੇ ਵਿੱਚ। ਇਦਾਂ ਹੀ ਮਾਈਗ੍ਰੈਂਟਸ ਬਹੁਤ ਜ਼ਿਆਦਾ ਵੀਕਐਂਡ ਤੇ ਜਾਂ ਸ਼ਿਫਟ ਵਰਕ ਉਹੀ ਹੀ ਕਰਦੇ ਆ। ਖਾਸ ਕਰਕੇ ਨਰਸਿੰਗ ਦੇ ਵਿੱਚ ਤਾਂ ਇਹਨਾਂ ਨੇ ਟਿਕਟਾਂ ਵੀ ਦੇਣੀਆਂ ਸ਼ੁਰੂ ਕਰ ਦਿੱਤੀਆਂ ਸੀ ਲਿਬਰਲ ਪਾਰਟੀ ਨੇ ਵੀ। ਇਹ ਇੱਕ ਸਟੰਟ ਹੁੰਦੇ ਪੋਲੀਟੀਕਲ ਟਾਈਮ ਤੇ। ਮੇਰਾ ਖਿਆਲ ਕਹਿਣ ਦਾ ਭਾਵ ਇਹ ਹੀ ਆ ਵੀ ਜੇ ਇੰਡੀਆ ਦਾ ਦਖਲ ਇੱਥੇ ਦੀ ਪੋਲਿਟਿਕਸ ਵਿੱਚ ਵੱਧ ਗਿਆ ਤਾਂ ਇੱਕ ਮਾਰੂ ਨੀਤੀ ਆ, ਇਹ ਮਾੜੀ ਗੱਲ ਆ। ਜੇ ਖਾਸ ਕਰਕੇ ਉਦਾਂ ਦੇ ਬੰਦੇ ਜਾਂ ਇੰਡੀਆ ਦੀ ਗਵਰਨਮੈਂਟ ਇੱਥੇ ਦਖਲ ਦਊਗੀ, ਉਹ ਵੀ ਮਾੜੀ ਗੱਲ ਆ। ਇਹਨਾਂ ਨੇ ਉਹ ਲੋਕਾਂ ਨੇ, ਵੋਟਰਾਂ ਨੇ ਉਹ ਸਹਿਣ ਨਹੀਂ ਕਰਨਾ। ਇਦਾਂ ਦੀਆਂ ਖਬਰਾਂ ਤੋਂ ਹੀ ਬਾਜ਼ ਰਹਿਣਾ ਚਾਹੀਦਾ ਕਿਸੇ ਨੂੰ ਖਬਰ ਲਾਉਣ ਤੋਂ ਜਾਂ ਇਦਾਂ ਦੀਆਂ ਗੱਲਾਂ ਤੋਂ। ਇਹ ਮਾਈਗ੍ਰੇਸ਼ਨ ਚੱਲਦੀ ਹੀ ਰਹਿਣੀ ਆ। ਹਾਂ, ਸਹੀ ਮਾਈਗ੍ਰੇਸ਼ਨ ਜਿਹੜੇ ਜਿਹੜੇ ਕਿੱਤੇ ਚਾਹੀਦੀ ਆ, ਕਾਟਨ ਗਰੋਵਰ ਆ, ਡਾਕਟਰ ਚਾਹੀਦੇ ਆ, ਹੁਣ ਆਰਟੀਫਿਸ਼ੀਅਲ ਇੰਡਸਟਰੀ ਆ ਰਹੀ ਆ, ਸਾਰਾ ਕੁਝ ਆ ਰਿਹਾ, ਟੈਕਨੋਲੋਜੀ ਨਵੀਂ ਆ ਰਹੀ ਆ, ਉਹਦੇ ਵਿੱਚ ਬੜੀ ਸ਼ਾਰਟੇਜ ਆ। ਖਾਸ ਕਰਕੇ ਤਾਂ ਮੈਂ ਕਹਿੰਦਾ ਇੰਨਾ ਵਰਸ ਹੋਇਆ ਸਿਸਟਮ ਹੈਲਥ ਦਾ, ਜੇ ਸੱਚ ਤੁਹਾਨੂੰ ਦੱਸੀਏ ਤੇ ਐਮਰਜੈਂਸੀ ਹਸਪੀਟਲਾਂ ਦੇ ਵਿੱਚ 4-4 5-5 ਘੰਟੇ ਇੱਥੇ ਵੀ ਆਸਟ੍ਰੇਲੀਆ 'ਚ ਵੇਟ ਕਰਨੀ ਪੈਂਦੀ ਆ। ਡਾਕਟਰਾਂ ਦੀ ਬਹੁਤ ਸ਼ਾਰਟੇਜ ਆ, ਛੋਟੇ ਛੋਟੇ ਮੈਡੀਕਲ ਸੈਂਟਰ ਤਾਂ ਬੰਦ ਹੋਣ ਕਿਨਾਰੇ ਆ। ਬਹੁਤ ਲੰਬੀਆਂ ਗੱਲਾਂ ਆ ਇਹ, ਤੁਹਾਨੂੰ ਜੇ ਦੱਸੀਆਂ ਜਾਣ। ਅਸਲੀ ਸੱਚ ਇਹ ਆ ਕਿ ਆਮ ਤੌਰ ਤੇ ਆਮ ਮੀਡੀਆ ਹੋਰ ਗੱਲਾਂ ਦੀਆਂ ਜ਼ਰੂਰ ਗੱਲਾਂ ਫੈਲਾਉਂਦਾ ਰਹਿੰਦਾ, ਪਰ ਅਸਲੀਅਤ ਨੂੰ ਜੋ ਧੁਰ ਤੋਂ ਦੇਖਣਾ ਹੋਵੇ ਤਾਂ ਪਿਛਲੇ 5-7 ਸਾਲ ਦੀ ਹਿਸਟਰੀ ਦੇਖਣੀ ਪੈਂਦੀ ਆ, ਕਿਹੜੀ ਪਾਰਟੀ ਜਾਂ ਕਿੱਦਾਂ ਕਿੱਦਾਂ ਕੰਮ ਕਰ ਰਹੀ ਆ। ਇਨਫਰਾਸਟ੍ਰਕਚਰ ਤੋਂ ਇਹ ਫੇਲ ਹੋ ਚੁੱਕੇ ਆ।
ਘਰ ਬਣਾ ਨਹੀਂ ਸਕੇ, ਤੇ ਇਹ ਬਲੇਮ ਸਟੂਡੈਂਟਸ ਨੂੰ ਦੇਣਾ ਟੋਟਲੀ ਗਲਤ ਆ। ਇਹਨਾਂ ਹੀ ਸਟੂਡੈਂਟਸ ਨੇ, ਇਹਨਾਂ ਹੀ ਮਾਈਗ੍ਰੈਂਟਸ ਨੇ ਕੋਵਿਡ ਦੇ ਦੌਰਾਨ ਰਿਸਕ ਦੇ ਵਿੱਚ ਆਪਣੇ ਸਰੀਰ ਨੂੰ ਪਾ ਕੇ ਆਪਣੇ ਆਪ ਨੂੰ ਤਾਂ ਕੰਮ ਕੀਤਾ ਸੀਗਾ। ਇਹ ਬਹੁਤ ਭਾਵੁਕ ਗੱਲਾਂ ਆ, ਇਹਨਾਂ ਨੂੰ ਇਹ ਧਿਆਨ 'ਚ ਰੱਖਣੀਆਂ ਚਾਹੀਦੀਆਂ। ਸੋ ਅਗਲੀ ਆਪਾਂ ਖਬਰ ਵੱਲ ਵਧੀਏ।
ਗੱਲ ਮਾਈਗ੍ਰੇਸ਼ਨ ਦੇ ਰਿਲੇਟਡ ਹੀ ਕਰਾਂਗੇ। ਕਰਨੈਲ ਜੀ, ਵਿਕਟੋਰੀਆ ਨੇ ਕਹਿੰਦੇ ਬੜੇ ਝੰਡੇ ਗੱਡੇ ਐ। ਆਸਟ੍ਰੇਲੀਆ ਦੀਆਂ ਜਿੰਨੀਆਂ ਸਟੇਟਾਂ ਨੇ, ਉਹਨਾਂ ਸਾਰੀਆਂ ਸਟੇਟਾਂ ਨੂੰ ਪਿੱਛੇ ਛੱਡ ਦਿੱਤਾ ਹੈ। ਵਿਕਟੋਰੀਆ ਨੇ ਸਭ ਤੋਂ ਜ਼ਿਆਦਾ ਮਾਈਗ੍ਰੈਂਟਸ ਨੂੰ ਆਪਣੇ ਅੰਦਰ ਸਮੋਇਆ ਤੇ ਇਸ ਸਮੇਂ ਗਿਣਤੀ ਉੱਥੇ ਸਭ ਤੋਂ ਜ਼ਿਆਦਾ ਹੈ। ਕੀ ਕਹਿਣਾ ਚਾਹੁੰਦੇ ਹੋ ਵਿਕਟੋਰੀਆ ਬਾਰੇ?
ਇਹ ਵਧੀਆ ਗੱਲ ਆ, ਅਸੀਂ ਤਾਂ ਕਹਿੰਦੇ ਖੁਸ਼ੀ ਦੀ ਗੱਲ ਆ। ਪੂਰਾ Punjab ਬਣਿਆ ਹੋਇਆ, ਤੁਹਾਨੂੰ ਹੁਣੇ ਹੀ ਦੱਸ ਕੇ ਹਟੇ ਆ ਵੀ ਉਹ ਤਾਂ ਛਾਲਾਂ ਮਾਰਦੇ ਆ, ਥਾਪੀਆਂ ਮਾਰਦੇ ਵੀ ਸਾਨੂੰ ਗੇਮਾਂ ਵੀ ਹੁਣੇ ਹੀ ਦੇ ਦਿਓ ਪਹਿਲਾਂ ਹੀ ਇੱਕ ਸਾਲ। ਮੈਲਬਰਨ ਵਾਲੇ ਤਾਂ ਇਦਾਂ ਆ। ਜਦੋਂ ਤੁਸੀਂ ਮੈਲਬਰਨ ਦੇ ਵਿੱਚ ਵਿਕਟੋਰੀਆ 'ਚ ਵੜਦੇ ਆ ਪੂਰੀ ਸਟੇਟਸ, ਤਾਂ ਉੱਥੇ ਥੋੜਾ ਸੌਖਾ ਸੀ ਰੈਂਟ ਦੇਣਾ ਸਟੂਡੈਂਟ ਵਾਸਤੇ ਵੀ ਜਾਂ ਰਹਿਣ ਵਾਸਤੇ ਵੀ। ਕਾਫੀ ਸਾਰੀ ਤਰੱਕੀ ਦੇ ਸਾਧਨ ਵੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਕਨੋਮੀ ਨੂੰ ਬਹੁਤ ਚੱਕਿਆ ਉਹਨਾਂ ਨੇ, ਪ੍ਰਾਈਸਾਂ ਘਰਾਂ ਦੀਆਂ ਵੀ, ਹੋਰ ਵੀ ਸਾਰਿਆਂ ਦੀਆਂ, ਔਰ ਪੈਸਾ ਲੈ ਕੇ ਆਉਂਦੇ ਆ ਇਹ ਮੁੰਡੇ, ਖਰਚਦੇ ਵੀ ਆ। ਔਰ ਖਰਚੇ ਦੇ ਵਿੱਚ ਵੀ ਹੁਣ ਵੀ ਅਸੀਂ ਕਹਿੰਦੇ ਆ ਗੇਮਸ ਦੇ ਵਿੱਚ ਵੀ, ਸਿੱਖ ਗੇਮ ਦੇ ਵਿੱਚ ਵੀ ਜੇ 1 ਮਿਲੀਅਨ ਦਾ ਖਰਚਾ ਆਉਂਦਾ ਤਾਂ ਮੇਰਾ ਖਿਆਲ ਘੱਟੋ ਘੱਟ 4 ਮਿਲੀਅਨ ਸਾਡੇ ਪੰਜਾਬੀਆਂ ਨੇ ਇੰਜੈਕਟ ਕਰ ਦਿੱਤਾ ਸਿਡਨੀ ਦੇ ਵਿੱਚ। ਖਰਚਾ ਹੋਟਲਾਂ 'ਚ ਰਹਿਣ ਦਾ, ਪੈਟਰੋਲ ਦਾ, ਚੀਜ਼ਾਂ ਦੀ ਖਰੀਦੋ ਫਰੋਖਤ, ਗਿਫਟਿੰਗ, ਰੋਟੀ ਪਾਣੀ ਦੇ ਵਿੱਚ ਇੱਕ ਇੱਕ ਪਰਿਵਾਰ ਨੇ ਮਿਨੀਮਮ $500 ਖਰਚਿਆ, ਜ਼ਿਆਦਾ ਹੀ ਹਜ਼ਾਰ ਹੀ ਖਰਚਿਆ ਹੋਣਾ। ਇਹ ਸਾਡੀ ਇਕਨੋਮੀ ਨੂੰ ਜੇ ਅੱਖਾਂ ਖੋਲਣ ਐਸੇ ਦੀ ਗਵਰਨਮੈਂਟ ਦੀਆਂ, ਤਾਂ ਇਹ ਜੇ ਤੁਸੀਂ 1 ਮਿਲੀਅਨ ਦਿੰਦੇ ਤਾਂ 5 ਮਿਲੀਅਨ ਦਾ ਤੁਹਾਨੂੰ ਖਜ਼ਾਨਾ ਮੁੜ ਕੇ ਦਿੰਦੇ ਆ। ਸੋ ਇਸੇ ਤਰ੍ਹਾਂ ਜੇ ਮਾਈਗ੍ਰੈਂਟਸ ਬਿਲਕੁਲ ਸਹੀ ਆ, ਉੱਥੇ ਸਰਾਊਂਡਿੰਗ ਏਰੀਆ ਦੇ ਵਿੱਚ, ਰੀਜਨਲ ਏਰੀਆ ਦੇ ਵਿੱਚ ਪੱਕੇ ਹੋਣ ਵਾਸਤੇ, ਜਿਹਨੂੰ ਆਪਾਂ ਕਹਿੰਦੇ ਪੀਆਰ ਲੈਣ ਵਾਸਤੇ, ਉਹਨਾਂ ਨੇ ਕਾਫੀ ਫੈਸਿਲਿਟੀਜ਼ ਦਿੱਤੀਆਂ, ਕਾਫੀ ਫਰੈਂਡਲੀ ਆ ਉਹ ਮਾਈਗ੍ਰੈਂਟਸ ਦੇ ਬਾਰੇ ਚ। ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰਕੇ ਐਡੀਲੇਡ, ਡਾਰਵਨ ਤੇ ਪਰਥ ਵੱਲ ਧਿਆਨ ਦਿਓ, ਉਧਰ ਛੇਤੀ ਤੁਹਾਡੀ ਪੀਆਰ ਹੋਊਗੀ। ਜਿਹੜੀ ਸਕਿੱਲਾਂ ਦੀਆਂ ਸ਼ਾਰਟੇਜ ਆ, ਉਹਨਾਂ ਨੂੰ ਕੋਈ ਵੀ ਪਾਰਟੀ ਨਹੀਂ ਰੋਕ ਸਕਦੀ। ਅਸੀਂ ਫੇਰ ਕਹਿੰਦੇ ਆ, ਸਿਰਫ ਆ ਇਲੈਕਸ਼ਨ ਸਟੰਟ ਦੇ ਵਿੱਚ ਆਉਣ ਦੀ ਲੋੜ ਨਹੀਂ, ਜਿਹੜੀ ਜੋ ਵੀ ਕੰਮ ਕਰਨ ਵਾਲੇ ਬੰਦੇ ਉਹਨਾਂ ਦੀ ਹਰੇਕ ਜਗ੍ਹਾ ਲੋੜ ਆ। ਇਹ ਤਾਂ ਬੀਚ ਦੇ ਉੱਤੇ ਫਰਾਈਡੇ ਸੈਚਰਡੇ ਤੋਂ ਸ਼ੁਰੂ ਹੋ ਜਾਂਦੇ ਆ, ਇਹ ਨਹਾਉਣ ਚੱਲ ਜਾਂਦੇ ਬੀਚਾਂ ਦੇ ਉੱਤੇ। ਮੈਜੋਰਿਟੀ ਆਫ, ਮੈਂ ਨਹੀਂ ਕਹਿੰਦਾ ਸਾਰੇ ਹੀ, ਬਹੁਤ ਕੰਮ ਵੀ ਕਰਦੇ ਆ, ਪਰ ਮੈਜੋਰਿਟੀ ਆਫ ਜੇ ਤੁਸੀਂ ਇਹਨਾਂ ਦੇ ਸਿਰ ਤੇ ਇਹ ਕੰਮ ਕਰਾਓਗੇ ਤਾਂ ਉਹੀ ਹਾਲ ਹੈ ਜਿੱਦਾਂ Punjab ਦੇ ਵਿੱਚ ਆਪਣੇ ਮੁੰਡੇ ਕੰਮ ਨਹੀਂ ਕਰਦੇ, ਗੇੜੀਆਂ ਮਾਰਦੇ, ਇੱਧਰ ਆਏ ਕੰਮ ਕਰਦੇ ਆ। ਬਿਲਕੁਲ ਆਪਣਾ ਬੇਸ ਦੇਖ ਲਓ, ਸ਼ਾਇਦ ਫਿਰ ਇਹ ਡਾਇਰੈਕਟ ਭਈਆਂ ਨੂੰ ਲਿਆਉਗੇ। ਮੈਨੂੰ ਲੱਗਦਾ ਸਾਡੇ ਭਈਆਂ ਮਤਲਬ ਬ੍ਰਦਰਜ਼, ਤਾਂ ਉਹਨਾਂ ਨੂੰ ਵੀ ਵੀਜ਼ੇ ਦਿੱਤੇ ਜਾਣਗੇ।
ਕਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਸਾਡੇ ਨਾਲ ਗੱਲਬਾਤ ਕੀਤੀ। ਸੋ Australia ਦੀਆਂ ਕੁਝ ਅਹਿਮ ਗਤੀਵਿਧੀਆਂ ਦੇ ਉੱਪਰ ਅੱਜ ਵਿਚਾਰ ਚਰਚਾ ਕੀਤੀ।
Thank you sir.
ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।